ਇਨਕਮ ਟੈਕਸ ਨਾਲ ਕੰਮ ਚੱਲਦਾ ਹੁੰਦਾ ਸਾਹਿਬ, ਤਾਂ ਮੇਰੇ ਖਿਆਲ 'ਚ ਉਹ ਇੱਕ ਐਮਪੀ ਪਕੜਿਆ ਗਿਆ ਸੀ, ਦੋ ਸੌ ਕਰੋੜ ਰੁਪਏ ਉੱਲੀ ਉੱਲੀ ਲੱਗੀ ਪਈ ਸੀ ਅਲਮਾਰੀਆਂ 'ਚ, ਨੋਟ ਸਾਹਮਣੇ ਨਹੀਂ ਸੀ ਗਏ। ਇੱਕ ਇੱਥੇ ਸਾਡੇ ਵੱਡੇ ਲੀਡਰ ਤੁਰੇ ਫਿਰਦੇ ਆ, ਜਿਨ੍ਹਾਂ ਨੂੰ ਅੱਜਕੱਲ ਸਾਡੇ ਕਾਂਗਰਸ ਵਾਲੇ ਲੀਡਰ ਆਪਣੇ ਕੈਂਡੀਡੇਟ ਸਾਹਿਬ ਜੀਵਨ ਜੀ ਨਾਲ ਲਈ ਫਿਰਦੇ ਆ, ਦਸ ਕਰੋੜ ਰੁਪਇਆ ਹੇਠਾਂ ਬਿਸਤਰ ਤੇ ਰੱਖ ਕੇ ਭੁੱਲ ਗਏ, ਪਤਾ ਨਹੀਂ ਲੱਗਿਆ। ਉਹ ਕਿਤੋਂ ਤੋਂ ਆਏ ਹੋਣੇ ਸਾਹਿਬ, ਉਹਨਾਂ ਦੀ ਜਾਂਚ ਕਿਵੇਂ ਹੋਊਗੀ? ਇਸ ਕਰਕੇ ਮੈਂ ਕਿਹਾ ਸੀਗਾ ਵੀ ਇੱਕ ਅਮਰੀਕਾ ਦੇ ਅੰਦਰ ਐਲ ਕਪੋਨ ਕਰਕੇ ਬਹੁਤ ਵੱਡਾ ਦਾਰੂ ਦਾ, ਉਹਨਾਂ ਦਿਨਾਂ 'ਚ ਕਿਉਂਕਿ ਇਹ ਪ੍ਰੋਹਿਬਿਸ਼ਨ ਲਾਤੀ ਸੀ ਅਮਰੀਕਾ 'ਚ, ਐਲ ਕਪੋਨ, ਪੁਲਿਸ ਵਾਲੇ ਹੱਥ ਪਾਉਂਦੇ ਡਰਦੇ ਸੀਗੇ, ਕੋਈ ਗਵਾਹ ਨਹੀਂ ਸੀ ਦਿੰਦਾ, ਜਿਹੜਾ ਗਵਾਹ ਬਣਿਆ ਉਹਨੂੰ ਠੋਕ ਦਿੰਦਾ ਸੀਗਾ। ਇਵੈਂਚੁਅਲੀ ਇੱਕ ਇਨਕਮ ਟੈਕਸ ਅਫਸਰ ਨੇ ਫੜਿਆ ਸੀ ਉਹਨੂੰ। ਕਿਉਂ, ਕਿਵੇਂ ਫੜਿਆ ਸੀਗਾ? ਉਹਦਾ ਇੱਕ ਸਿੰਪਲ ਫਾਰਮੂਲਾ ਸੀਗਾ, ਫੋਲੋ ਦਾ ਮਨੀ, ਪੈਸਾ ਕਿੱਥੇ ਜਾਂਦਾ ਹੈ ਉਹ ਸਬੂਤ ਮਿਲ ਜੂਗਾ ਸਭ। ਉਹ ਸਬੂਤ ਮਿਲ ਜੂਗਾ ਵੀ ਸੁਨੀਲ ਅਗਰ ਇਨੋਵਾ 'ਚ ਚੜਿਆ ਫਿਰਦਾ ਹੈ ਜਾਂ ਕਿਸੇ ਹੋਰ ਗੱਡੀ 'ਤੇ ਚੜਿਆ ਫਿਰਦਾ, ਪੈਸੇ ਆਏ ਕਿੱਥੋਂ ਹੈ, ਕਿਹਦੇ ਨਾਂ ਪਾ ਰੱਖੀ ਹੈ ਗੱਡੀ, ਜਿਹਨੇ ਜਿਹੜੇ ਅਠਾਸੀ ਹਜ਼ਾਰ ਪਕੜੇ ਹੈ ਉਹਨੇ ਖਰੀਦਿਆ ਕਿਹਦੇ ਤੋਂ ਸੀਗਾ, ਜਿਹਨੇ ਖਰੀਦਿਆ ਸੀਗਾ ਉਹ ਸਮਾਨ ਕਿਹਦੇ ਤੋਂ ਲੈ ਕੇ ਆਇਆ ਸੀਗਾ, ਉਹ ਜਿਹੜਾ ਸਮਾਨ ਲੈ ਕੇ ਆਇਆ ਸੀਗਾ ਉਹਨੇ ਅੱਗੇ ਕਿਹੜਾ ਉਹਦਾ ਮੇਨ ਸਪਲਾਈ ਕਹਿੰਦੇ ਨਾ ਸੀਐਨਐਫ ਕੌਣ ਸੀਗਾ, ਤੇ ਸੀਐਨਐਫ ਨੂੰ ਪਰਮਿਟ ਦਵਾਇਆ ਕਿਹਨੇ ਸੀਗਾ, ਉਹਦੇ ਤੇ ਰੇਡ ਨਾ ਪਵੇ ਉਹ ਟੈਲੀਫੋਨ ਕੀਤਾ ਕਿਹਨੇ ਸੀਗਾ, ਤੇ ਜਿਹਨੇ ਟੈਲੀਫੋਨ ਕੀਤਾ ਸੀਗਾ ਉਹਨੇ ਹੁਣ ਕਈਆਂ ਨੂੰ ਚਾਅ ਪੈ ਗਿਆ ਇਲੈਕਸ਼ਨ ਲੜ ਲਓ ਜੀ, ਮੇਰੇ ਸਾਹਮਣੇ ਆਓ ਇਲੈਕਸ਼ਨ ਲੜ ਲਓ, ਕਿਉਂਕਿ ਕਈਆਂ ਦਾ ਧੰਦਾ ਸਾਹਿਬ ਇਲੈਕਸ਼ਨ ਦੇ ਨਾਮ ਤੇ। ਲੁਧਿਆਣੇ ਵਾਲੇ ਤਾਂ ਸਾਰੇ ਜਾਣਦੇ ਆ, ਇਹ ਤਾਂ ਇਹਨਾਂ ਨੂੰ ਐਂ ਲੱਗਦੇ ਆ ਜਿਵੇਂ ਉਹ ਕਾਮਧੇਨੂ ਗਾਂ ਲੱਗਦੀ ਹੈ, ਨਿਚੋੜ ਲਓ ਇਲੈਕਸ਼ਨ ਦੇ ਨਾਂ ਤੇ, ਚੰਦਾ ਦਿਓ ਸਾਹੂਕਾਰ ਜੀ, ਚੰਦਾ ਦਿਓ ਸਭ, ਪਤਾ ਨਹੀਂ ਸਾਰਿਆਂ ਨੂੰ ਨਿਚੋੜ ਕੇ ਲੈ ਗਏ ਹੋਣੇ। ਤੇ ਸਾਨੂੰ ਪੰਜਾਬੀਆਂ ਨੂੰ ਆਦਤ ਆ ਵੀ ਘਰੇ ਆਇਆ ਤੈਨੂੰ ਕੁਝ ਨਾ ਕੁਝ ਤਾਂ ਮੂੰਹ ਤੇ ਮਾਰੋ ਚਲਾ ਕੇ, ਮੂੰਹ ਤੇ ਮਾਰਦੇ ਚਲਾ ਕੇ। ਇਸੇ ਤਰ੍ਹਾਂ ਹੀ ਦਾਰੂ ਵਾਲਿਆਂ ਕੋਲ ਜਾਂਦੇ ਆ, ਇਸੇ ਤਰ੍ਹਾਂ ਹੀ ਨਸ਼ੇ ਵੇਚਣ ਵਾਲਿਆਂ ਕੋਲ ਜਾਂਦੇ ਆ। Sir, that is the money trail I am talking about. ਮੇਰੀ ਗਲਤੀ ਹੋ ਗਈ ਉਹ ਦਿਨ, ਮੈਂ ਪੱਤਰਕਾਰ ਸਾਥੀਆਂ ਤੋਂ ਉਹਨਾਂ ਨੇ ਸਾਰਿਆਂ ਨੂੰ ਚਮਕਾਤਾ, ਜਾਖੜ ਤਾਂ ਈਡੀ ਦਾ ਨਾਮ ਲੈ ਰਿਹਾ, ਜਾਖੜ ਤਾਂ ਈਡੀ ਦਾ ਨਾਮ ਲੈ ਰਿਹਾ ਜੀ, ਈਡੀ ਤਾਂ ਬੀਜੇਪੀ ਵਾਲਿਆਂ ਦੀ ਹੈ। ਸਾਹਿਬ ਮੈਂ ਈਡੀ ਦਾ ਨਾਮ ਇਸ ਕਰਕੇ ਲਿਆ ਸੀਗਾ, ਮੈਂ ਵੀ ਆਪਣੀ ਕਲੈਰੀਫਿਕੇਸ਼ਨ ਦੇ ਰਿਹਾ, ਕਿਉਂਕਿ ਈਡੀ ਦਾ ਕੰਮ ਕੀ ਹੈ? ਮਨੀ ਲਾਂਡਰਿੰਗ ਨੂੰ ਪਕੜਨਾ ਸਾਹਿਬ। ਮਨੀ ਲਾਂਡਰਿੰਗ ਮੀਨਸ ਕਾਲੇ ਧਨ ਨੂੰ ਚਿੱਟਾ ਧਨ ਬਣਾਉਣਾ। ਜਿਹੜਾ ਆ ਜਿਹੜੀ ਪੁਰਚੀਆਂ ਲੈ ਕੇ ਆਉਂਦੇ ਸੌ ਸੌ ਰੁਪਿਆ, ਡੇਢ ਸੌ, ਦੋ ਸੌ, ਚਾਰ ਸੌ ਜਿਹੜੇ ਲੈ ਕੇ ਇਕੱਠੇ ਕਰਦੇ ਆ, ਸਾਰਾ ਬਲੈਕ ਮਨੀ ਹੈ। ਕਿਸੇ ਨਾ ਕਿਸੇ ਦੀ ਅਲਮਾਰੀ 'ਚ ਪਿਆ ਉੱਲੀ ਲੱਗ ਰਿਹਾ ਹੋਣਾ ਕਰੋੜਾਂ ਰੁਪਈਆ, ਉਹਨੂੰ ਵਾਈਟ ਕਰਕੇ ਫਾਰਮ ਹਾਊਸ ਬਣਾਉਣੇ, ਦੋ ਦੋ ਕਰੋੜ ਦੀਆਂ ਗੱਡੀਆਂ ਖਰੀਦਣੀਆਂ, there is a money laundering operation involved in the whole thing. ਇਸ ਕਰਕੇ ਮੈਂ ਈਡੀ ਵਾਲੀ ਗੱਲ ਵਾਪਸ ਲਊਂਗਾ ਸਾਹਿਬ। ਬਿੱਟੂ ਜੀ ਬੁਰਾ ਨਾ ਮੰਨਿਓ, ਤੁਸੀਂ ਸੈਂਟਰ 'ਚ ਬੈਠੇ ਹੋ, ਤੁਹਾਨੂੰ ਵੀ ਬੇਨਤੀ ਕਰੂੰਗਾ, ਸਾਰੇ ਲੀਡਰ ਸਾਹਿਬਾਨ ਨੂੰ ਬੇਨਤੀ ਕਰੂੰਗਾ, ਮੈਂ ਵੀ ਜਾ ਕੇ ਕਰੂੰਗਾ। ਮੈਂ ਚਿੱਠੀ ਲਿਖਣ ਲੱਗਿਆ ਸਾਹਿਬ, ਇੱਕ ਚਿੱਠੀ, ਉਹ ਚਿੱਠੀ ਇੱਕ ਨਾਮ ਤੇ ਲਿਖੂੰਗਾ ਮੈਂ, Chief Justice of Punjab and Haryana High Court. ਚਿੱਠੀ ਉਹੀ ਚਿੱਠੀ ਲਿਖੂੰਗਾ ਮੁੱਖ ਮੰਤਰੀ ਸਾਹਿਬ ਨੂੰ, ਭਗਵੰਤ ਮਾਨ ਜੀ ਨੂੰ, ਵੀ ਭਗਵੰਤ ਮਾਨ ਜੀ ਚੀਫ ਜਸਟਿਸ ਸਾਹਿਬ ਦੀ ਨਿਗਰਾਨੀ ਦੇ under the supervision of the Punjab Haryana High Court, under direct supervision of their, ਜੋ ਠੀਕ ਸਮਝਣ, ਜਿਹੜੀ ਏਜੰਸੀਆਂ, ਚਾਹੇ ਪੰਜਾਬ ਦੀ ਵਿਜੀਲੈਂਸ ਪਾਣੀ ਹੈ, ਚਾਹੇ ਦਿੱਲੀ ਵਾਲਿਆਂ ਦਾ ਇਨਕਮ ਟੈਕਸ ਪਾਣਾ ਹੈ, ਚਾਹੇ ਐਨ ਆਈ ਏ ਨੂੰ ਪਾਣਾ, ਜੋ ਵੀ ਏਜੰਸੀ ਹੈ ਸਾਹਿਬ, ਚਾਹੇ ਉਸ 'ਚ ਈ ਡੀ ਨੂੰ ਪਾਣਾ ਹੈ, it should be monitored, it should be transparent, it should be ਲੋਕਾਂ ਨੂੰ ਭਰੋਸਾ ਹੋਵੇ ਵੀ ਇਹਦੇ ਵਿੱਚ ਆਹ ਨਹੀਂ ਹੋਣਾ ਵੀ ਆਹ ਬੀਜੇਪੀ ਵਾਲਾ ਇਸ ਕਰਕੇ ਟੰਗ ਦਿਓ, ਆਹ ਕਾਂਗਰਸ ਵਾਲਾ ਇਸ ਕਰਕੇ ਟੰਗ ਦਿਓ, ਆਹ ਕਿਉਂਕਿ ਐਮਐਲਏ ਹੈ, ਮੰਤਰੀ ਹੈ, ਆਮ ਆਦਮੀ ਪਾਰਟੀ ਦੇ ਨੂੰ ਛੱਡ ਦਿਓ, ਕੋਈ ਉਸ 'ਚ ਵਿਤਕਰਾ ਨਾ ਹੋਵੇ ਸਾਹਿਬ। ਸਾਰਿਆਂ ਦੀ ਜਾਂਚ ਹੋਵੇ, ਇਨਕਲੂਡਿੰਗ ਸੁਨੀਲ ਜਾਖੜ ਦੀ, ਸਾਰਿਆਂ ਦੀ ਜਾਂਚ ਹੋਵੇ ਸਾਹਿਬ। ਇਸ ਕਰਕੇ ਹੋਵੇ, ਯਾਦ ਹੈ ਇੱਕ ਦਿਨ ਭਗਵੰਤ ਮਾਨ ਜੀ ਨੇ ਟੋਕਿਆ ਸੀਗਾ ਅਸੈਂਬਲੀ 'ਚ, ਇੱਕ ਕਾਂਗਰਸ ਦੇ ਲੀਡਰ ਨੇ ਖੜ ਕੇ ਕਹਿਤਾ ਜੀ ਕਿਹੋ ਜਿਹਾ ਸਟੱਫ ਆ ਗਿਆ, ਸਟੱਫ ਦੱਸਿਆ ਸੀਗਾ ਸਭ। ਲੋਕ ਭੁੱਲ ਜਾਂਦੇ ਸਭ। ਮੈਂ ਹਰੇਕ ਗੱਲ ਨੋਟਿਸ ਕਰਦਾ ਕਿਉਂਕਿ ਇਹ ਸਾਰੇ ਮਾਨਯੋਗ ਲੀਡਰ ਜਿਹੜੇ ਲੋਕਾਂ ਦੇ ਲੈ ਕੇ ਆਏ ਆ, ਜਿੱਤ ਕੇ ਆਏ, ਬੜੇ ਮਾਨਯੋਗ ਹੈ, ਬੜੀ ਅਕਲ ਹੈ, ਬੜੀ ਸੂਝਵਾਨ ਹੈ। ਤੇ ਸਾਹਮਣੇ ਮੁੱਖ ਮੰਤਰੀ ਜੀ ਨੇ ਬਿਆਨ ਦਿੱਤਾ ਸੀਗਾ, ਆ ਅੱਛਾ ਤੁਹਾਨੂੰ ਸਟੱਫ ਲੱਗਦੇ ਆ ਕਿਉਂਕਿ ਆ ਮੋਬਾਈਲ ਰਿਪੇਅਰ ਕਰਦੇ ਸੀਗੇ, ਆ ਫਲਾਣਾ ਸਿੰਘ ਕਰਦੇ ਸੀਗੇ, ਆ ਪਤਾ ਨਹੀਂ ਪੇਂਟ ਕਰਦੇ ਸੀਗੇ, ਸਾਰਾ ਕੁਝ ਕਰਦੇ ਸੀਗੇ। ਮੇਰਾ ਸਵਾਲ ਹੈ, ਅੱਜ ਲੋਕ ਵੀ ਸਵਾਲ ਪੁੱਛਦੇ ਆ, ਲੋਕਾਂ ਨੂੰ ਵੀ ਮੇਰਾ ਤੁਹਾਡੇ ਰਾਹੀਂ ਇੱਕ ਹੁੰਗਾਰਾ ਹੈ ਸਾਹਿਬ, ਉਹਨਾਂ ਨੂੰ ਪੁੱਛ ਤਾਂ ਲੋ ਜਿਹੜੇ ਕੱਲ ਤਾਈਂ ਮੋਬਾਈਲ ਰਿਪੇਅਰ ਕਰਦੇ ਸੀਗੇ, ਜਿਹਨੇ ਸਾਈਕਲ ਤੇ ਚੜੇ ਫਿਰਦੇ ਸੀ, ਅੱਜ ਹਾਈਵੇ ਦੇ ਉੱਤੇ ਕੋਠੀਆਂ ਪੈ ਰਹੀਆਂ ਦਸ ਦਸ ਏਕੜ ਸਾਹਿਬ। ਕੱਲੇ ਆ ਮੈਂ ਨਿਊ ਚੰਡੀਗੜ੍ਹ ਵਾਲੀ ਮੈਂ ਉਸ ਦਿਨ ਗੱਲ ਕਰਤੀ ਵੀ ਉੱਥੇ ਲਾਈ ਬੈਠੇ ਆ ਸੀਸਵਾਂ ਦੇ ਕੋਲ ਦਸ ਦਸ ਏਕੜ 'ਚ, ਜਿੱਥੇ ਪੰਜ ਕਰੋੜ ਰੁਪਏ ਏਕੜ ਦਾ ਰੇਟ ਹੈ ਸਾਹਿਬ, ਉਹ ਉਹ ਦੂਜੇ ਸ਼ਹਿਰਾਂ 'ਚ ਲਾਈ ਬੈਠੇ। ਹਰੇਕ ਥਾਂ ਜਾਂਦੇ ਰਹੋ, ਕਿਸੇ ਪਾਸੇ ਨਿਕਲ ਜਾਓ, ਸਾਡੇ ਵਾਲੇ ਮਾਲਵੇ 'ਚ ਕਿਸੇ ਪਾਸੇ ਨਿਕਲ ਜਾਓਗੇ, ਹੜੇ ਆਹ ਐਡਾ ਵੱਡਾ ਕੀ ਬਣ ਰਿਹਾ ਸਾਹਿਬ ਮਹਿਲ, ਕਹਿੰਦਾ ਜੀ ਐਮਐਲਏ ਸਾਹਿਬ ਦੀ ਕੋਠੀ ਬਣ ਰਹੀ ਹੈ। ਕੋਠੀ ਨਹੀਂ, ਮਹਿਲ ਬਣ ਰਿਹਾ ਸਾਹਿਬ, ਹੈਲੀਪੈਡ ਦੀ ਜਗ੍ਹਾ ਛੱਡੀ ਜਾ ਰਹੀ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਵੀ ਆਪਾਂ ਕਰਪਸ਼ਨ ਨੂੰ ਫੜੀਏ, ਜੜੋਂ ਕੱਢੀਏ ਸਾਹਿਬ, ਤੇ ਆ ਕੱਲੀ ਸਰਕਾਰ ਦੇ ਮੋਢਿਆਂ ਤੇ ਨਾ ਛੱਡੋ ਸਾਹਿਬ, ਅਲਖ ਜਗਾਓ। ਆ ਜਿਹੜਾ ਇਲੈਕਸ਼ਨ ਹੈ, ਆ ਕੱਲਾ ਇਲੈਕਸ਼ਨ ਜੀਵਨ ਗੁਪਤਾ ਜੀ ਆ ਬੀਜੇਪੀ ਦਾ ਨਹੀਂ ਸਾਹਿਬ, ਆ ਇੱਕ ਮੌਕਾ ਹੈ ਪੰਜਾਬ ਦੇ ਲੋਕਾਂ ਨੂੰ ਵੰਗਾਰਨ ਦਾ। ਐਵੇਂ ਕਹਿਣਾ ਛੱਡ ਦਿਓ ਵੀ ਜਿਹੜਾ ਲੀਡਰ ਹੈ ਸਾਰੇ ਚੋਰ ਹੈ। ਚੋਰਾਂ ਨੂੰ ਵੋਟ, ਚੋਰਾਂ ਨੂੰ ਜਵਾਬਦੇਹ ਬਣਾਓ ਸਾਹਿਬ, ਪੁੱਛੋ ਤਾਂ ਸਹੀ। ਐਵੇਂ ਮੈਂ ਇਨਕਮ ਟੈਕਸ ਪਾਤਾ, ਇਨਕਮ ਟੈਕਸ, ਮੈਂ ਇੱਕ ਐਮਐਲਏ ਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਦੇ ਇਨਕਮ ਜ਼ੀਰੋ ਦਿਖਾਈ ਸੀਗੀ ਤੇ ਉਹਦਾ ਵਿਆਹ ਹੋਇਆ ਉੱਥੇ ਹਿਮਾਚਲ ਦੇ ਅੰਦਰ ਫਾਈਵ ਸਟਾਰ ਹੋਟਲ ਦੇ ਅੰਦਰ। ਸੋ ਕੋ ਕੋਈ ਆਮ ਨਹੀਂ ਸਾਹਿਬ, ਸਾਰੇ ਖਾਸ ਹੋ ਗਏ। ਜਿੱਦਣ ਐਮਐਲਏ ਬਣਿਆ, ਜਿਹਦੇ ਹੱਥ ਕੋਈ ਨਾ ਕੋਈ ਆ ਗਿੱਦੜ ਸਿੰਗੀ ਆ ਗਈ ਲੀਡਰੀ ਵਾਲੀ, ਉਸੇ ਦਿਨ ਹੋ ਗਏ। ਮੈਂ ਮਾਤੇ ਜੀ ਤੁਹਾਨੂੰ ਪੁੱਛ ਲਾਂ, ਤੁਸੀਂ ਮੇਰੇ ਸਾਹਮਣੇ ਆ ਕੇ, ਮੈਂ ਪਰ ਮਾਤੇ ਜੀ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਪੱਤਰਕਾਰਿਤਾ 'ਚ? ਪੰਜਾਹ ਹੋ ਗਏ ਸਭ। ਗੱਡੀ ਕਿਹੜੀ ਹੈ ਤੁਹਾਡੇ ਕੋਲ? ਮਰੂਤੀ ਹੈ ਸਰ। ਤੁਸੀਂ ਨਹੀਂ ਉਹ ਲਈ ਡਿਫੈਂਡਰ? ਲੋਕ ਤਾਂ ਪੰਜ ਪੰਜ ਸਾਲ 'ਚ ਲੈ ਲੈਂਦੇ ਆ, ਫਿਰ ਇਹਦੇ ਨਾਲ ਦਾ ਇਲੈਕਸ਼ਨ ਹੀ ਲੜ ਲੈਂਦੇ ਕਿਤੇ ਨਾ ਕਿਤੇ। ਸਭ ਆਹ ਕੋਈ ਮਜ਼ਾਕ ਹੋ ਗਿਆ ਸਭ।
ਆ ਮਜ਼ਾਕ ਹੋ ਗਿਆ ਕਿ ਸਾਹਿਬ, ਕਮਾਲ ਕਰਤੀ ਸਾਰਿਆਂ ਨੇ, ਜਿਹੜੇ ਆ ਕੇ ਚੱਕ ਸੁਨੀਲ ਤਾਂ ਹੀ ਇਕਲਾ ਮਾਰ ਜਾ, ਸੁਨੀਲ ਤਾਂ ਹੀ ਇਕਲਾ ਮਾਰਦਾ ਹੈ। ਜਵਾਬ ਤਾਂ ਦਿਓ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ, ਭਗਵੰਤ ਮਾਨ ਜੀ ਦੱਸੋ ਕਿੱਥੇ ਹੋ ਫਾਈਲਾਂ, ਕੀ ਸੈਟਿੰਗ ਹੋਈ ਹੈ, ਕੀ ਲਿਆ ਉਹਨਾਂ ਤੋਂ ਤੁਸੀਂ, ਕਿੰਨਾ ਮਾਲ ਲਿਆ? ਮੈਂ ਜਿੱਦਣ ਮਹੀਨੇ ਰਹਿ ਜਾਣ ਛੇ, ਉਦੋਂ ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜੇ, ਮੁੜ ਫਲਾਣੇ ਨੂੰ ਟਿਕਟ ਦੇਣੀ ਹੈ ਕਿ ਨਹੀਂ ਦੇਣੀ, ਚੱਕ ਕੇ ਬਾਹਰ ਮਾਰੋ। ਐ ਨਹੀਂ ਕਰਦੇ ਲੋਕ ਜਵਾਬਦੇਹ ਕਰਨ ਸਾਹਿਬ, ਜਿੱਥੇ ਜਿੱਥੇ ਮਹਿਲ ਬਣ ਰਹੇ ਉੱਥੇ ਜਾ ਕੇ ਲੋਕਾਂ ਨੂੰ ਜਵਾਬ ਦਿਓ ਵੀ ਇਹਦਾ ਸਾਨੂੰ ਦੱਸੋ ਜੀ ਆ ਕਿਹੜਾ ਮਾਰਬਲ ਲੱਗ ਰਿਹਾ, ਇਟਾਲੀਅਨ ਆ ਰਿਹਾ, ਕਿਹੜਾ ਆ ਰਿਹਾ ਮਾਰਬਲ, ਕਿੱਥੋਂ ਆ ਰਿਹਾ, ਟੀਕ ਵਾਲੀ ਚੁਗਾਠਾਂ ਲੱਗ ਰਹੀਆਂ, ਪਲਾਸਟਿਕ ਵਾਲੀ ਲੱਗ ਰਹੀਆਂ, ਸਭ ਪਤਾ ਲੱਗ ਜੂਗਾ ਸਭ। ਇਹਨਾਂ ਨੇ ਤਾਂ ਤੁਸੀਂ ਤਾਂ ਨਹੀਂ ਤੁਸੀਂ ਤਾਂ ਨਹੀਂ ਲੈ ਕੇ ਆਏ। ਇਸ ਕਰਕੇ ਅਮਨ ਅਰੋੜਾ ਜੀ, ਚੀਮਾ ਸਾਹਿਬ, ਭਗਵੰਤ ਮਾਨ ਜੀ ਤੇ ਬਾਕੀ ਸਾਰੇ, ਮੇਰੀ ਬੇਨਤੀ ਹੈ ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰੋ। ਕੋਈ ਡੋਪ ਡਾਪ ਟੈਸਟ ਨਾਲ ਡੋਪ ਤਾਂ ਅਠਾਸੀ ਹਜ਼ਾਰ ਭਰੇ ਪਏ ਆ, ਇਨਕਮ ਟ੍ਰੇਲ ਜਿਹੜੀ ਹੈ ਮਨੀ ਵਾਲੀ ਕਿੱਥੇ ਤੁਰੀ ਜਾਂਦੀ ਹੈ ਉੱਥੋਂ ਜਾ ਕੇ ਫੜੋ। ਉੱਥੋਂ ਜਿੱਦਣ ਜਾ ਕੇ ਧੌਣ ਨੱਪੋਗੇ ਉਸ ਦਿਨ ਪਤਾ ਲੱਗ ਜੂਗਾ ਜੀ ਮੇਰੇ ਤੋਂ ਤਾਂ ਫਲਾਣੇ ਲੀਡਰ ਨੇ, ਸੁਨੀਲ ਜਾਖੜ ਨੇ ਪੰਜ ਕਰੋੜ ਰੁਪਇਆ ਲਿਆ ਸੀ ਵੀ ਤੇਰੇ ਤੇ ਮੈਂ ਪਰਚਾ ਨਹੀਂ ਹੋਣ ਦਿੰਦਾ। ਉਸ ਦਿਨ ਆ ਜੂਗਾ ਸਭ ਸਾਹਮਣੇ ਵੀ ਮੈਂ ਤਾਂ ਉਹਨਾਂ ਦੇ ਇਲੈਕਸ਼ਨ 'ਚ ਦੇ ਆਇਆ ਸੀਗਾ ਜੀ, ਕਿੱਥੇ ਗਿਆ ਉਹ ਪਰਚਾ? ਜੋਸ਼ੀ ਜੀ ਤੁਸੀਂ ਉਸ ਦਿਨ ਬੈਠੇ ਸੀਗੇ ਡਿਬੇਟ ਦੇ ਅੰਦਰ ਅਸੈਂਬਲੀ 'ਚ ਖੜ ਕੇ, ਜਿਨ੍ਹਾਂ ਨੇ ਮੰਨਿਆ ਵੀ ਮੈਨੂੰ ਮਾਫ ਕਰੋ ਬਾਦਲ ਸਾਹਿਬ, ਮੇਰੇ ਤੇ ਪਰਚਾ ਹੋ ਗਿਆ ਕਿਉਂਕਿ ਮੈਂ ਨਸ਼ੇ ਵੇਚਣ ਵਾਲੇ ਤੋਂ ਪੈਸਾ ਲਿਆ ਸੀ, ਉਹ ਤਾਂ ਨਾ ਉਹ ਤਾਂ ਇਲੈਕਸ਼ਨ ਦੇ ਖਾਤੇ 'ਚ ਲਿਆ ਸੀਗਾ ਸਾਹਿਬ। ਕੋਈ ਤੁਸੀਂ ਮੰਦਰ 'ਚ ਚੜਾਵਾ ਚੜਾ ਕੇ ਆਏ ਹੋ ਵੀ ਉਹ is no, it is beyond purview. So ਇਸ ਕਰਕੇ ਮੇਰੀ ਬੇਨਤੀ ਹੈ ਸਾਥੀਓ, ਦੂਜਾ ਕੰਮ ਇਸੇ ਨਾਲ ਰਿਲੇਟਡ ਹੈ ਸਰ, ਕਰਪਸ਼ਨ ਨਾਲ ਰਿਲੇਟਡ ਹੈ। ਕਰਪਸ਼ਨ ਰਿਲੇਟਡ ਸਾਹਿਬ ਮੈਂ ਇੱਕ ਬੇਨਤੀ ਕਰਾਂ, ਕੋਈ ਕਿਸੇ ਨੂੰ ਪ੍ਰੋਫੈਸ਼ਨ ਹਰੇਕ ਕੋਈ ਵਧੀਆ ਹੁੰਦਾ ਸਰ, ਕੋਈ ਪ੍ਰੋਫੈਸ਼ਨ ਮਾੜਾ ਨਹੀਂ। ਜਿੱਦਣ ਕੋਈ ਮਾੜਾ ਮੋਟਾ ਮੁੰਡਾ ਕੋਈ ਕੰਮ ਨਹੀਂ ਕਰਦਾ, ਬਾਹਲਾ ਇੱਧਰ ਉੱਧਰ ਤੁਰਿਆ ਫਿਰਦਾ, ਘਰ ਵਾਲੇ ਕਹਿੰਦੇ ਹੋਰ ਕੰਮ ਤਾਂ ਨਾ ਕਰ ਪਤਿੰਦਰ, ਅੱਜ ਕੱਲ੍ਹ ਜ਼ਮੀਨਾਂ ਬਹੁਤ ਵੇਚੀਆਂ ਖਰੀਦੀਆਂ ਜਾ ਰਹੀਆਂ, ਕੋਈ ਨਿਗਾਹ ਕਰਕੇ ਇੱਕ ਅੱਧਾ ਸੌਦਾ ਕਰਾ ਦੇ, ਕੋਈ ਨਾ ਕੋਈ ਦਲਾਲੀ ਮਿਲ ਜੂਗੀ।
ਹੁੰਦਾ ਕਿ ਨਹੀਂ ਸਾਹਿਬ? ਹਰੇਕ ਘਰ 'ਚ ਇਹਦੇ ਵਾਸਤੇ ਹੁਣ ਤੱਕ ਰੇਰਾ ਨੇ ਕੋਈ ਬਣਾਤਾ ਵੀ ਪਰਮਿਟ ਲੈਣਾ ਪੈਂਦਾ ਸੀ। ਨਹੀਂ, ਹਰੇਕ ਘਰ 'ਚ, ਹਰ ਪਿੰਡ 'ਚ ਅੰਦਰ ਇੱਥੇ ਦਲਾਲ ਕੌਣ ਹੈ? ਉਹ ਕਹਿੰਦਾ ਸੀ ਮੈਂ ਸੌਦਾ ਕਰਵਾਉਣਾ ਤੁਹਾਡਾ। ਉਹ ਦਲਾਲ ਵੱਜਦੇ ਸੀਗੇ। ਉਹਦਾ ਮਾੜਾ ਮੋਟਾ ਕੰਮ ਚੱਲ ਜਾਂਦਾ, ਕਿਤੇ ਨਾ ਕਿਤੇ ਕਮਰਾ ਲੈ ਲੈਂਦਾ, ਉੱਥੇ ਜਾ ਕੇ ਉਹ ਬਣ ਜਾਂਦਾ ਜੀ। ਜ਼ਮੀਨਾਂ ਵਿਕ ਜਾਣ, ਫੇਰ ਉਹ ਬਣ ਜਾਂਦਾ ਪ੍ਰਾਪਰਟੀ ਕੰਸਲਟੈਂਟ। ਵੱਡਾ ਐਡਾ ਵੱਡਾ ਏਅਰ ਕੰਡੀਸ਼ਨ, ਉੱਥੇ ਸਭ ਕੁਝ, ਸੈਕਟਰੀਜ਼ ਵਗੈਰਾ ਸਾਰੇ ਬੈਠੇ ਹੁੰਦੇ, ਇੰਗਲਿਸ਼ ਬੋਲਣ ਵਾਲੇ, ਇਹ ਉਹ ਸਾਰਾ ਕੁਝ ਕਰਕੇ ਉੱਥੇ ਸਾਰਾ ਕੁਝ ਹੁੰਦਾ। ਇੱਕ ਉਸ ਤੋਂ ਅੱਗੇ ਪੋਜੀਸ਼ਨ ਹੈ ਸਾਹਿਬ, ਜਿਹੜੀ ਲੋਕਾਂ ਦੇ ਨਿਗਾਹ 'ਚ ਨਹੀਂ ਆਉਂਦੀ, that is called property aggregator। ਕੋਈ ਡੀਐਲਐਫ ਵਰਗੀ ਪਾਰਟੀ ਆ ਜੇ, ਕੋਈ ਆਂਸਲ ਆ ਜੇ, ਕੋਈ ਹੋਰ ਆ ਜੇ, ਬਾਹਰੋਂ ਮਿਸਟਰ ਰੈਡੀ ਆ ਜਾਣ ਵੀ ਅਸੀਂ ਤਾਂ ਜੀ ਇੱਥੇ ਸ਼ਹਿਰ ਵਸਾਣਾ ਹੈ, ਸਾਨੂੰ ਪੰਜ ਦਸ ਹਜ਼ਾਰ ਏਕੜ ਚਾਹੀਦੇ ਆ। ਉਹ ਕਹਿੰਦਾ ਮੈਂ ਇਕੱਠੇ ਕਰਕੇ ਦੇਣਾ, ਮੈਨੂੰ ਤੁਸੀਂ ਮੁਕਦਾ ਜਾ ਕਰ ਦਿਓ ਵੀ ਮੈਂ ਤੁਹਾਨੂੰ ਤਿੰਨ ਕਰੋੜ ਰੁਪਏ ਏਕੜ 'ਚ ਜਗ੍ਹਾ ਹੈ, ਮੈਂ ਕਿੰਨੇ ਦੀ ਲੈ ਕੇ ਆਵਾਂ? ਫਿਰ ਉਹ ਕੀ ਕਰਦਾ? ਫਿਰ ਉਹ ਜਾ ਕੇ ਇੱਧਰ ਉੱਧਰ ਭਾਲ ਕੇ ਜਿਵੇਂ ਵੀ ਹੈ ਵੀ ਕਿਸੇ ਨੂੰ ਪੰਜਾਹ ਲੱਖ 'ਚ ਖਰੀਦ ਲਿਆ, ਕਿਸੇ ਨੂੰ ਕਰੋੜ 'ਚ ਦੇ ਆਇਆ, ਜਿੱਥੇ ਜਿਸ ਜਿਹੜਾ ਮੂੰਹ ਦੇਖਿਆ ਉਹ ਜਿਹਾ ਥੱਪੜ ਮਾਰਤਾ। ਸੋ ਹੁਣ ਕੀ ਹੋਇਆ ਪੰਜਾਬ 'ਚ? ਪ੍ਰੋਫੈਸ਼ਨਲ ਬੰਦੇ ਆ ਜਾਂਦੇ ਨੇ। There are two kind of conman, ਜਿਹੜੇ ਬਦਮਾਸ਼ ਸ਼ਾਤਰ ਲੋਕ ਹੁੰਦੇ ਆ। One is a conman, one is a professional conman। ਕੋਈ ਪਹਿਲਾਂ ਜਿਹੜੇ ਹੁੰਦੇ ਸੀ ਨਾ, ਪਹਿਲਾਂ ਲੀਡਰ ਸਾਹਿਬਾਨ ਕੋਈ ਟਰਾਂਸਫਰ ਦੇ, ਪੋਸਟਿੰਗ ਦੇ ਪੈਸੇ ਲੈਂਦੇ ਸੀਗੇ। ਜਦੋਂ ਪ੍ਰੋਫੈਸ਼ਨਲ ਹੋ ਜਾਂਦਾ, ਦੂਜੀ ਤੀਜੀ ਵਾਰੀ ਜਿੱਤ ਕੇ ਆ ਜਾਂਦਾ, ਫਿਰ ਉਹ ਪਾਲਿਸੀ ਬਣਾਉਣ 'ਚ ਪੈਸੇ ਕੱਢਣ ਲੱਗ ਜਾਂਦਾ। ਹੁਣ ਇਹ ਦਿੱਲੀ ਵਾਲੇ ਮਹਾਰਥੀ ਇੱਥੇ ਆ ਕੇ ਬਹਿ ਗਏ ਸਭ। They are professionals, certified professionals। ਡੇਢ ਡੇਢ ਦੋ ਦੋ ਸਾਲ ਅੰਦਰ ਲਾ ਕੇ ਆਏ ਹੈ। Now they have become professionals। ਬਹੁਤ ਹੀ ਇੱਜ਼ਤਦਾਰ ਐਗਰੀਗੇਟਰ ਹੈ ਸਾਹਿਬ। ਉਹਨਾਂ ਨੇ ਨਾ ਨਾ ਸਾਹਿਬ, ਹੱਸਣ ਦੀ ਗੱਲ ਨਹੀਂ, ਧੀਮਾਨ ਸਾਹਿਬ, ਭੁਗਤਣਾ ਪਊਗਾ ਪੰਜਾਬ ਨੂੰ। ਅੱਜ ਜਿਹੜੇ ਹਾਸੇ ਆ ਰਹੇ ਆ ਨਾ, ਇਹ ਸਭ ਅੱਖਾਂ ਨਾਲ ਚੁਗਣੇ ਪੈਣਗੇ। ਆ ਜਿਹੜੇ ਕੰਡੇ ਬੀਜੇ ਜਾ ਰਹੇ, ਅੱਖਾਂ ਨਾਲ ਬੀਜੇ ਜਾਣਗੇ ਸਾਹਿਬ। ਪੱਚੀ ਹਜ਼ਾਰ ਏਕੜ, ਮੈਂ ਤਾਂ ਕੋਈ ਪੰਜਾਬ 'ਚ ਐਗਰੀਗੇਟਰ ਨਹੀਂ ਦੇਖਿਆ ਜਿਹੜੇ ਇਕੱਠੇ ਕਰ ਦੇਵੇ। ਸਰਕਾਰ ਦਲਾਲ ਬਣ ਗਈ ਹੈ ਸਾਹਿਬ, ਇਨ ਸਿੰਪਲ ਵਰਡਸ। ਇਹਨੂੰ ਗਲੋਰੀਫਾਈ ਕਰ ਲਓ। Property aggregator is glorifying the profession ਜਿਹੜਾ ਅਨਪੜ੍ਹ ਬੰਦਾ ਕਰ ਸਕਦਾ ਸੀਗਾ। ਇਹ ਪੜ੍ਹੇ ਲਿਖੇ ਹੈ, ਇਨਕਮ ਟੈਕਸ ਦਾ ਬੈਕਗ੍ਰਾਉਂਡ ਹੈ, ਚੀਫ ਮਿਨਿਸਟਰੀ ਕਰਕੇ ਹੰਡਿਆਈ ਹੈ ਇਹਨਾਂ ਨੇ, ਡਿਪਟੀ ਚੀਫ ਮਿਨਿਸਟਰ ਨਾਲ ਬੈਠੇ ਹੈ, ਮੰਤਰੀ ਸਾਹਿਬ ਅੰਦਰ ਬੈਠੇ ਹੈ, ਜੇਲ੍ਹ ਦਾ ਖੌਫ ਨਿਕਲਿਆ ਹੈ, ਡੇਢ ਡੇਢ ਸਾਲ ਅੰਦਰ ਜਾ ਕੇ। ਹੋਰ ਸਾਡਾ ਸਰਕਾਰ ਕੀ ਵਿਗਾੜ ਲੂਗੀ ਸਾਹਿਬ? ਅੰਦਰ ਹੀ ਭੇਜੂਗੀ। ਉਹ ਦੂਜੇ ਕਈ ਤਾਂ ਜਿਹੜੇ ਅੰਦਰ ਗਏ ਸੀ ਪ੍ਰਾਪਰਟੀ 'ਚ, ਜਿਹੜੇ ਪੱਚੀ ਪੱਚੀ ਹਜ਼ਾਰ ਵਾਲੇ, ਤਾਂ ਮੇਰੇ ਖਿਆਲ ਕਈ ਸਾਹਿਬ ਤਾਂ ਆਏ ਨਹੀਂ, ਅੰਦਰੋਂ ਹੀ ਗੱਡੀ ਚੜ੍ਹ ਗਏ। ਚਾਹੇ ਸਹਾਰਾ ਸੀਗਾ, ਕੋਈ ਬੇਸਹਾਰੇ ਸੀਗੇ, ਸਾਰੇ ਅੰਦਰ ਜਾਣਗੇ ਸਾਹਿਬ। ਮੈਂ ਤੇਲੰਗਾਨਾ ਦੀ ਤੁਹਾਨੂੰ ਉਦਾਹਰਣ ਦੇਣਾ ਤਾਜ਼ਾ, ਪਿਛਲੇ ਮਈ ਦੇ ਮਹੀਨੇ ਦੇ ਅੰਦਰ ਤੇਲੰਗਾਨਾ ਦੀ ਸਰਕਾਰ ਆਈ ਪੁਰਾਣੀ ਬੀਆਰਐਸ ਬੀਆਰਐਸ ਵਾਲੇ ਟਾਈਮ, ਤਿੰਨ ਹਜ਼ਾਰ ਏਕੜ ਕਿਸੇ ਪ੍ਰਾਪਰਟੀ ਵਾਲੇ ਨੂੰ ਦਿੱਤੀ ਸੀਗੀ, ਉਹ ਠੋਕੇ ਪਏ ਸਾਰੇ।
ਸਾਹਿਬ। ਜਿਹੜਾ ਵੀ ਬੰਦਾ, ਜਿਹੜਾ ਪ੍ਰਾਪਰਟੀ ਡੀਲਰ ਆ, ਜਿਹੜੇ ਇਸ ਬਹਾਨੇ ਹੈ ਵੀ ਪੱਚੀ ਹਜ਼ਾਰ ਦੀ ਸੈਟਿੰਗ ਕਰਕੇ ਤੇ ਅਸੀਂ ਇਹਨਾਂ ਤੋਂ ਲੈ ਲਾਂਗੇ, ਸਰਕਾਰ ਕਿਸੇ ਦੀ ਆ ਜੇ ਸਾਹਿਬ, ਮੈਂ ਸੁੱਕਾ ਨਹੀਂ ਜਾਣ ਦੇਣਾ, ਸੁੱਕਾ ਨਹੀਂ ਜਾਣ ਦੇਣਾ ਸਾਹਿਬ। ਇਸ ਤਰ੍ਹਾਂ ਪੰਜਾਬ ਦੀ ਲੁੱਟ ਨਹੀਂ ਹੋਣ ਦੇਣੀ ਜਾ ਸਕਦਾ। ਕੀ ਕਿਹਾ ਜ਼ਮੀਂਦਾਰਾਂ ਨੂੰ? ਭੋਲੇ ਸਾਥੀਆਂ ਨੂੰ ਅਜੇ ਪਤਾ ਨਹੀਂ, ਜ਼ਮੀਨ ਤਾਂ ਸਾਡੀ ਮੇਰੇ ਕੋਲ ਹੀ ਹੈ, ਵਿੱਚ ਵੇਚ ਕੇ ਦੇਖ ਲਓ। ਅੱਜ ਇਹਨਾਂ ਨੂੰ ਨੋਟੀਫਾਈ ਕਰਤਾ, ਨਾਮ ਬਦਲਤਾ ਨਾ ਸਾਹਿਬ। ਜਿਸ ਤਰ੍ਹਾਂ ਦਲਾਲ ਨੂੰ ਹੁਣ ਇਹਨਾਂ ਨੇ ਐਗਰੀਗੇਟਰ ਬਣਾਤਾ, ਉਸੇ ਤਰ੍ਹਾਂ ਜ਼ਮੀਂਦਾਰ ਨੂੰ ਤਾਂ ਇੱਕ ਟੈਨੈਂਟ ਹੈ, ਉੱਥੇ ਬੈਠਾ ਵਾਹੀ ਜਾ। ਉਹ ਕਹਿੰਦੇ ਨਾ ਤੂੰ ਦੁਕਾਨ ਤੇਰੀ ਹੈ, ਪਰ ਹੱਥ ਨਾ ਲਾਈਂ ਕਿਸੇ ਚੀਜ਼ ਨੂੰ, ਵੇਚ ਕੇ ਦਿਖਾਓ ਖਾ ਜ਼ਮੀਨ ਕੋਈ। ਜਿਹਨੂੰ ਅੱਜ ਕੋਈ ਲੋੜ ਹੈ, ਚਾਹੇ ਅੱਜ ਲੁਧਿਆਣੇ ਵਾਲੀ ਜ਼ਮੀਨ ਪੰਜ ਕਰੋੜ ਦੀ ਹੈ, ਉੱਥੇ ਖੜ ਨਿਊ ਚੰਡੀਗੜ੍ਹ ਹੋ ਸਕਦੇ ਪੰਜ ਸੱਤ ਕਰੋੜ ਨੂੰ ਹੋਵੇ, ਉਹ ਵੇਚ ਕੇ ਦਿਖਾਵੇ ਖਾਂ। ਉਹਨੂੰ ਮਿਲਣਾ ਹੈ ਸਾਹਿਬ ਸਾਲ ਦਾ ਤੀਹ ਹਜ਼ਾਰ ਰੁਪਇਆ ਠੇਕਾ। ਉਹਦੇ ਬਾਅਦ ਜਦੋਂ ਡਿਵੈਲਪ ਹੋਊਗੀ, ਕੋਈ ਫਲਾਣਾ ਸਿੰਘ ਆ ਕੇ ਮੇਰੇ ਵਰਗਾ ਕਰਕੇ ਸੈਟਿੰਗ ਰਾਤ ਨੂੰ ਸਿਸੋਦੀਆ ਜੀ ਨਾਲ ਜਾਂ ਕੇਜਰੀਵਾਲ ਸਾਹਿਬ ਨਾਲ ਜਾ ਕੇ ਮੈਨੂੰ ਦਿਓ ਜੀ ਆ ਸੌ ਏਕੜ ਦਾ ਮੈਂ ਕਿ ਗਰੁੱਪ ਹਾਊਸਿੰਗ ਬਣਾਣੀ ਹੈ, ਫਿਰ ਪਲਾਟ ਭਾਲਦੇ ਫਿਰੋ ਸਾਹਿਬ। ਇਹ ਕਿੰਨੇ ਉਹ ਮਲਟੀ ਟਾਵਰ ਡਿਗਾਏ ਡਿੱਗੇ ਪਏ ਹੈ, ਸੁਪਰੀਮ ਕੋਰਟ ਦੇ ਆਰਡਰ ਨਾਲ ਬਣਨੇ ਨਹੀਂ ਸਾਹਿਬ। ਤੇ ਜ਼ਮੀਂਦਾਰ ਮੂੰਹ ਦੇਖਦਾ ਰਹੂਗਾ, ਮੇਰੇ ਪਲਾਟ ਦੀ ਕੀਮਤ, ਮੈਂ ਕੁੜੀ ਵਿਆਹਣੀ ਸੀਗੀ ਉਦੋਂ ਵੇਚ ਲੈਂਦੇ ਤਾਂ ਪੰਜ ਚਾਰ ਕਰੋੜ ਰੁਪਏ ਵੱਟ ਲੈਂਦੇ, ਹੁਣ ਤਾਂ ਕਹਿੰਦੇ ਭਗਵੰਤ ਮਾਨ ਜੀ ਦੇ ਮਗਰ ਫਿਰੋਗੇ ਸਾਹਿਬ। ਮੇਰੀ ਇਸ ਤੋਂ ਜ਼ਿਆਦਾ ਸਿੰਪਲੀਫਾਈ ਮੈਂ ਤੁਹਾਨੂੰ ਸਾਰੇ ਮੇਰੇ ਕੋਲ ਕਾਗਜ਼ ਹੈ ਸਾਹਿਬ, ਕਿਸ ਤਰ੍ਹਾਂ ਇਹਨਾਂ ਨੇ ਆ ਆ ਜਿਹੜਾ ਫੇਅਰ ਐਂਡ ਰਿਨਿਊਮਰੇਟਿਵ ਕੰਪਨਸੇਸ਼ਨ ਵਾਲਾ ਜਿਹੜਾ ਕਾਨੂੰਨ ਹੈ, ਉਹਦੇ ਵਿੱਚੋਂ ਐਲ ਏ ਆਰ ਆਰ ਜਿਹੜਾ ਰੀਹੈਬਿਲਿਟੇਸ਼ਨ ਐਂਡ ਰੀਸੈਟਲਮੈਂਟ ਐਕਟ ਦੀ ਜਿਹੜੀ ਧਾਰਾ ਸੀਗੀ, ਉਹ ਇਹਨਾਂ ਨੇ, ਮੈਂ ਇਹਨੇ ਫੜਾਈ ਮੈਨੂੰ ਇੱਕ ਮਿੰਟ, ਉਹ ਕੋਈ ਪੜ੍ਹਦਾ ਨਹੀਂ ਸਾਹਿਬ ਉਹ ਚੋਂ। ਮੈਂ ਤੁਹਾਨੂੰ ਉਹਨਾਂ ਨੇ ਉਹ ਇਸ ਚੋਂ ਕੱਢਦੀ। ਪਹਿਲਾਂ ਆਇਆ ਸੀਗਾ ਵੀ ਸਰਕਾਰੀ ਕੰਮ ਵਾਸਤੇ ਤੁਸੀਂ ਜ਼ਮੀਨ ਐਕਵਾਇਰ ਕਰ ਸਕਦੇ ਹੋ, ਚਾਰ ਗੁਣਾ ਰੇਟ ਦੇ ਕੇ ਜਿਹੜਾ ਉਹਨੂੰ ਲੈ ਲਓ, ਪਰ ਉਹਦੇ ਵਿੱਚ ਵੀ ਸੀਗੀ ਅੱਸੀ ਫੀਸਦੀ ਕਿਸਾਨਾਂ ਦੀ ਸਹਿਮਤੀ ਹੋਵੇ, ਉਹਦੇ ਬਾਅਦ ਵੀਹ ਪਰਸੈਂਟ ਨੂੰ ਤੁਸੀਂ ਐਕਵਾਇਰ ਕਰ ਸਕਦੇ ਹੋ। ਇਹਨਾਂ ਨੇ ਉਹ ਕਲੌਜ਼ ਹੀ ਕੱਢਤੀ, ਅਸੀਂ ਪ੍ਰਾਈਵੇਟ ਨੂੰ ਵੀ ਦੇ ਸਕਦੇ ਹਾਂ। ਆਹ ਸਾਰਾ ਫੰਡਾ ਹੈ ਸਾਹਿਬ ਇਸ ਸਾਰੀ ਗੱਲ ਦਾ, ਇੱਕ ਜਟਕੂ ਬੰਦੇ ਦੇ ਹਿਸਾਬ ਨਾਲ। ਬਾਕੀ ਕਿਉਂਕਿ ਅਰੋੜਾ ਸਾਹਿਬ ਉਹਨਾਂ ਦਾ ਤਾਂ ਆਪ ਕੰਮ ਆਹੀ ਹੈ, ਇਸੇ ਕੰਮ 'ਚ ਹੀ ਹੈ, ਉਹ ਸਮਝਾ ਦੇਣਗੇ ਵੀ ਆ ਕਿਵੇਂ ਕੀਤਾ। ਜੇ ਕਿਸੇ ਨੂੰ ਫੇਰ ਵੀ ਹੋਵੇ, ਕੇਜਰੀਵਾਲ ਸਾਹਿਬ ਇੱਥੇ ਲੁਧਿਆਣੇ ਵੋਟਾਂ ਮੰਗਦੇ ਫਿਰਦੇ, ਉਹਨਾਂ ਨੂੰ ਪੁੱਛ ਲਿਓ ਸਾਹਿਬ ਵੀ ਕਿਸਾਨ ਆਪਣੀ ਜ਼ਮੀਨ ਵੇਚ ਕੇ ਅੱਜ ਕਿਸੇ ਨੂੰ ਲੋੜ ਹੈ ਲੈ ਦੇ ਸਕਦਾ ਕਿ ਕਿਸੇ ਨੂੰ? ਆਹ ਪੁੱਛ ਦਿਓ, ਸਿੰਪਲ ਜਿਹਾ ਸਵਾਲ ਹੈ ਸਾਹਿਬ, ਸਭ ਨੂੰ ਪਤਾ ਲੱਗ ਜੂਗਾ ਵੀ ਹੋਇਆ ਕੀ ਹੈ। ਕਲਮ ਨਾਲ ਮਾਰਤਾ ਸਭ, ਇੱਕ ਕਲਮ ਨਾਲ ਮਾਰਤਾ, ਪਤਾ ਨਹੀਂ ਲੱਗਿਆ। ਉਹ ਫਿਰ ਮੈਂ ਕਹੂੰਗਾ, ਸ਼ੇਰ ਸੁਣਾਊਂਗਾ, ना हाथ में खंजर, ना दामन पे कोई छींट। देखो खूबसूरती, ना हाथ में खंजर ना दामन पे कोई छींट, तुम कत्ल करे हो कि करामात करे हो। ਖਾ ਸਵਾਦ ਲਿਆਤਾ, ਸਵਾਦ ਲਿਆਤਾ ਤੁਸੀਂ ਕੇਜਰੀਵਾਲ ਸਾਹਿਬ। ਤੁਹਾਨੂੰ ਐ ਮਾਰੀਦਾ, ਇਹ ਬ੍ਰਹਮੋਸ ਨਹੀਂ ਸੀ ਛੱਡਣੀ, ਕੇਜਰੀਵਾਲ ਸਾਹਿਬ ਨੂੰ ਭੇਜ ਦਿੰਦੇ ਪਾਕਿਸਤਾਨ, ਉਜਾੜ ਕੇ ਆ ਜਾਂਦੇ ਮੇਰੇ ਸ਼ੇਰ, ਪਤਾ ਹੀ ਨਹੀਂ ਲੱਗਣਾ ਸੀਗਾ ਹੋਇਆ ਕੀ ਮੁਨੀਰ ਹੋ ਰਹਿੰਦਾ। ਸਭ ਕਮਾਲ ਹੋ ਗਈ। ਪੰਜਾਬ ਦੇਖ ਰਹੇ ਸਾਹਿਬ, ਅਸੀਂ ਤਾਲੀ ਵਜਾ ਰਹੇ ਹਾਂ, ਉਹ ਆ ਕੇ ਸਾਨੂੰ ਬੇਵਕੂਫ ਬਣਾਉਂਦੇ ਫਿਰੇ ਇੱਥੇ। ਮੈਂਨੇ ਕ੍ਰਾਂਤੀ ਲਿਆਤੀ। ਆ ਆ ਬਿਜ਼ਨਸਮੈਨ ਦਾ ਸ਼ਹਿਰ ਹੈ ਬਠਿੰਡਾ, ਆ ਲੁਧਿਆਣਾ। ਕੱਲ ਗਏ ਇੱਥੋਂ ਉੱਠ ਕੇ ਹੈਲੀਕਾਪਟਰ 'ਚ ਚੜ੍ਹ ਕੇ ਕਿੱਥੇ ਗਏ? ਜਲੰਧਰ। ਜੇ ਜਲੰਧਰ ਗਏ ਸੀ ਤਾਂ ਜੰਡਿਆਲਾ ਗੁਰੂ ਉੱਥੋਂ ਹੈਲੀਕਾਪਟਰ 'ਚ ਮਿੰਟ ਪੰਜ ਸੱਤ ਲੱਗਣੇ ਸੀਗੇ। ਬਾਜ਼ਾਰ ਬੰਦ ਪਏ ਹੈ ਸਾਹਿਬ, ਫਿਰੌਤੀ ਦੇ ਕਰਕੇ ਬੰਦਾ ਮਾਰਤਾ, ਸਾਰਾ ਬਾਜ਼ਾਰ ਬੰਦ ਜੰਡਿਆਲੇ ਗੁਰੂ ਦਾ, ਕਿਸੇ ਨੇ ਜਾ ਕੇ ਵਾਹ ਨਹੀਂ ਲਈ। ਅੱਜ ਪਤਾ ਲੱਗਿਆ ਧੀਮਾਨ ਸਾਹਿਬ ਵੀ ਅੱਜ ਤੁਹਾਡੇ ਕਿਸੇ ਤੁਹਾਡੇ ਦਾ ਮਤਲਬ ਲੁਧਿਆਣੇ ਦੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੂੰ ਆ ਗਿਆ ਵੀ ਆ ਜਾ, ਮਾਲ ਲਿਆ ਨਹੀਂ ਸੋਧ ਦਿਆਂਗੇ। ਬੇਦੀ ਸਾਹਿਬ ਦੇ ਆਏ। ਇਸ ਇਸ ਮਸਲੇ 'ਚ ਕਿਸੇ ਨੇ ਨਹੀਂ ਜਾਤ ਨਹੀਂ ਪੁੱਛਣੀ ਸਾਹਿਬ। ਉਹ ਮਸਲਾ ਤਾਂ ਉਦੋਂ ਆਊਗਾ। ਅਸਲ ਨਾਮ ਬਾਤ ਆਹ ਤਾਂ ਜਿਹੜਾ ਇਹ ਤਾਂ ਕਾਂਗਰਸ ਪਾਰਟੀ ਵਿਤਕਰਾ ਕਰਦੀ ਹੈ, ਜਿਹੜੇ ਘੱਟੋ ਘੱਟ ਸੈਕੂਲਰ ਤਾਂ ਹੈ ਨਾ, ਜਿਹੜੇ ਹੈ ਫਿਰੌਤੀ ਮੰਗਣ ਵਾਲੇ ਦੇ ਵੈਰੀ ਸੈਕੂਲਰ, ਕਿਸੇ ਨਾਲ ਨਾ ਬੇਦੀ ਸਾਹਿਬ ਨਾਲ ਫਿਕਰ ਕਰਦੇ ਨਾ ਜਾਖੜ ਨੂੰ ਪੁੱਛਦੇ, ਮੇਰੇ ਬੱਚੂ ਆ ਜਾ, ਤੇਰੇ ਜਵਾਕਾਂ ਦਾ ਮੈਨੂੰ ਪਤਾ ਕਿਹੜੇ ਘਰ ਜਾਣਾ, ਕਿਉਂਕਿ ਭਗਵੰਤ ਮਾਨ ਜੀ ਨੂੰ ਤਾਂ ਸੇਵਾ ਭਾਵ ਤੋਂ ਕੋਈ ਟਾਈਮ ਨਹੀਂ। ਹੁਣ ਕਿਹਨੂੰ ਕਿਹਨੂੰ ਸਾਹਮਣੇ ਕਰੇ, ਐਡੇ ਐਡੇ ਵੀਆਈਪੀ, ਇੱਕ ਵੀਆਈਪੀ ਆਜੇ ਵਕਤ ਪੈ ਜਾਂਦਾ। ਉਹ ਪਤਿੰਦਰਾ ਉਹਨਾਂ ਨੂੰ ਖਵਾਉਣ ਵਾਸਤੇ ਕੋਈ ਮੇਵੇ ਮੰਗਵਾਏ ਸੀ ਕਿ ਨਹੀਂ ਮੰਗਵਾਏ ਸੀਗੇ? ਇੱਥੇ ਤਾਂ ਹੈਲੀਕਾਪਟਰ ਵੀ ਚਾਹੀਦਾ, ਕੋਠੀਆਂ ਵੀ ਚਾਹੀਦੀਆਂ, ਉਹਨਾਂ ਨੂੰ ਠਹਿਰਾਓ ਵੀ ਆ, ਤਾਂ ਬਰਾਤ ਪਰਮਾਨੈਂਟ ਆ ਕੇ ਕੈਂਪ ਕਰ ਗਈ ਸਾਹਿਬ। ਸੋ ਇਸ ਕਰਕੇ ਮੇਰੀ ਬੇਨਤੀ ਹੈ ਲੁਧਿਆਣੇ ਵਾਲੇ ਸਾਥੀਓ, ਬਹੁਤ ਹੀ ਸਿਆਣੇ ਹੋ, ਇੱਕ ਮੌਕਾ ਹੈ ਆ ਜੀਵਨ ਗੁਪਤਾ ਜੀ ਨੇ ਆ।